ਰੇਲਵੇ ਅੰਡਰ ਬ੍ਰਿਜ ਮਾਨਸਾ ਦੀ ਡਿੱਗੀ ਕੰਧ, ਜਿਸ ਕਰਕੇ ਹੋ ਸਕਦਾ ਹੈ ਭਾਰੀ ਨੁਕਸਾਨ। ਮਾਨਸਾ ਸ਼ਹਿਰ ਵਿੱਚ ਲਗਾਤਾਰ ਮੀਂਹ ਪੈਣ ਕਰਕੇ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਹੈ। ਰੇਲਵੇ ਅੰਡਰ ਬ੍ਰਿਜ ਦੀ ਕੰਧ ਡਿੱਗਣ ਨਾਲ ਆਸੇ-ਪਾਸੇ ਦੇ ਘਰਾਂ ਦਾ ਵੀ ਨੁਕਸਾਨ ਹੋ ਸਕਦਾ ਸੀ, ਪਰ ਸ਼ੁਕਰ ਹੈ ਕਿ ਅਜੇ ਤੱਕ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਪਰ ਰੇਲਵੇ ਪ੍ਰਸ਼ਾਸਨ ਅਤੇ ਜ਼ਿਲ੍ਹਾ ਪ੍ਰਸ਼ਾਸਨ ਸੁੱਤਾ ਪਿਆ ਹੋਇਆ ਹੈ, ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ, ਕਿਉਂਕਿ ਲਗਾਤਾਰ ਮੀਂਹ ਪੈਣ ਕਰਕੇ ਪੁਲ ਦੇ ਆਸੇ-ਪਾਸੇ, ਅੰਡਰਬ੍ਰਿਜ ਦੇ ਆਸੇ-ਪਾਸੇ ਪਾਣੀ ਕਾਫੀ ਜ਼ਿਆਦਾ ਖੜ੍ਹਾ ਰਹਿੰਦਾ ਹੈ। ਲਗਾਤਾਰ ਮੀਂਹ ਪੈਣ ਕਰਕੇ ਤਿੰਨ ਕੋਣੀਆਂ ਤੇ ਡਿਪਟੀ ਕਮਿਸ਼ਨਰ ਮਾਨਸਾ ਦੇ ਰੈਜ਼ੀਡੈਂਸ ਤੇ ਵੀ ਪਾਣੀ ਪਹੁੰਚ ਜਾਂਦਾ ਹੈ। ਅਤੇ ਆਉਣ ਜਾਣ ਵਾਲੇ ਰਾਹੀਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਉਹ ਟਾਇਰ ਨਹੀਂ ਲੱਗੀ, ਗੱਡੀ ਹਿੱਲੀ ਜਾਂਦੀ ਹੈ। ਬਜ਼ੁਰਗ ਨੇ ਸਾਰੇ ਵਿਚਾਰੇ ਵਿੱਚ ਦੇਖੋ। ਓਏ ਅੱਗੇ ਐ।
ਦੂਸਰੇ ਪਾਸੇ ਮਾਨਸਾ ਸ਼ਹਿਰ ਦਾ ਸਾਰਾ ਪਾਣੀ ਟੋਭੇ ਦੇ ਵਿੱਚ ਆਉਂਦਾ ਹੈ, ਜੋ ਕਿ ਭਾਈ ਗੁਰਦਾਸ ਦੇ ਨੇੜੇ ਹੈ। ਭਾਈ ਗੁਰਦਾਸ ਦੇ ਨੇੜੇ ਤੇੜੇ ਜਿੰਨੇ ਵੀ ਗਰੀਬ ਘਰ ਹਨ, ਟੋਭੇ ਦਾ ਪਾਣੀ ਉਹਨਾਂ ਦੇ ਘਰਾਂ ਦੇ ਵਿੱਚ ਵੜ ਗਿਆ ਹੈ, ਜਿਸ ਕਰਕੇ ਗਰੀਬ ਘਰਾਂ ਦਾ ਜਾਨੀ ਮਾਲੀ ਨੁਕਸਾਨ ਹੋ ਰਿਹਾ ਹੈ। ਭਾਰੀ ਮੀਂਹ ਪੈਣ ਕਰਕੇ ਮਾਨਸਾ ਦੀਆਂ ਦੁਕਾਨਾਂ ਵਿੱਚ ਪਾਣੀ ਵੜ ਚੁੱਕਿਆ ਹੈ, ਜਿਸ ਕਰਕੇ ਦੁਕਾਨਦਾਰ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਹਨ।
ਇਹਦਾ ਵੀ ਉਹ ਉਹਨਾਂ ਦੀ ਨੀਚੇ ਕਰਕੇ।
ਪ੍ਰਣਾਮ ਜੀ ਸਾਰਿਆਂ ਨੂੰ। ਤੁਹਾਨੂੰ ਦਿਖਾਉਂਦੇ ਸਾਡੇ ਮਾਨਸਾ ਦੇ ਬਾਨਵੇਂ ਟ੍ਰੈਫਿਕ ਰੋਡ ਦਾ ਹਾਲ। ਇੱਕ ਇਨੋਵਾ ਗੱਡੀ ਜਿਸ ਵਿੱਚ ਕੋਈ ਪੇਸ਼ੈਂਟ ਸੀ, ਵਿਚਾਰੇ ਵਿਚਾਲੇ ਫਸੇ ਖੜੇ ਨੇ। ਰੱਬ ਅੱਗੇ ਕਿਸੇ ਦਾ ਜ਼ੋਰ ਨਹੀਂ, ਪਰ ਬਹੁਤ ਮੀਂਹ ਹੈ। ਪੰਜ ਪੰਜ ਫੁੱਟ ਪਾਣੀ ਲਗਭਗ ਮਾਨਸਾ ਦੇ ਬਾਨਵੇਂ ਟ੍ਰੈਫਿਕ ਰੋਡ ਤੇ। ਧੰਨਵਾਦ।